Punjab ਦੀ ਸਿਆਸਤ ਨਾਲ ਜੁੜੀ ਅੱਜ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ Jagmeet Singh Brar BJP ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। Congress ਅਤੇ ਅਕਾਲੀ ਦਲ ਦਾ ਹਿੱਸਾ ਰਹੇ Jagmeet Singh Brar ਹੁਣ ਅਕਾਲੀ ਦਲ ਨੂੰ ਜਾਂ ਫਿਰ Congress ਨੂੰ ਪੱਕੇ ਤੌਰ ਤੇ ਅਲਵਿਦਾ ਕਹਿਣਗੇ ਜਾਂ ਫਿਰ ਦੁਬਾਰਾ ਪਾਰਟੀ ਬਦਲਣਗੇ, ਇਹ ਸਵਾਲ ਲਗਾਤਾਰ ਬਰਕਰਾਰ ਰਹਿਣਗੇ, ਕਿਉਂਕਿ ਸਿਆਸਤਦਾਨ ਅਕਸਰ ਚੋਣਾਂ ਦੇ ਮੌਕੇ ਤੇ ਪਾਰਟੀ ਬਦਲਦੇ ਨਜ਼ਰ ਆਉਂਦੇ ਹੁੰਦੇ ਨੇ। ਪਰ ਹੁਣ Jagmeet Singh Brar, ਜੋ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਉਹ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਜਲਦ ਹੀ ਸੁਨੀਲ ਜਾਖੜ ਸਮੇਤ BJP ਦੇ ਵੱਡੇ ਆਗੂ ਉਹਨਾਂ ਨੂੰ ਸ਼ਾਮਲ ਕਰਵਾ ਸਕਦੇ ਨੇ। ਸੋ ਇੱਥੇ ਇਹ ਵੀ ਦੱਸ ਦਈਏ, ਪੂਰੀ ਜਾਣਕਾਰੀ ਦਿੰਦੇ ਹਾਂ ਕਿ Jagmeet Singh Brar ਦਾ ਸਿਆਸੀ ਕਰੀਅਰ 1980 ਵਿੱਚ ਮੁੱਖ ਤੌਰ ਤੇ ਸ਼ੁਰੂ ਹੋਇਆ ਸੀ, ਜਦੋਂ ਉਹਨਾਂ ਨੇ ਆਪਣੀ ਪਹਿਲੀ ਚੋਣ ਪ੍ਰਕਾਸ਼ ਸਿੰਘ ਬਾਦਲ ਖਿਲਾਫ Congress ਦੀ ਟਿਕਟ ਤੇ ਲੜੀ ਸੀ। ਸ਼ੁਰੂਆਤ ਭਾਵੇਂ ਹਾਰ ਨਾਲ ਹੋਈ, ਪਰ Congress ਵਿੱਚ ਉਹਨਾਂ ਨੇ ਲੰਬਾ ਸਮਾਂ ਗੁਜ਼ਾਰਿਆ। ਜਗਮੀਤ ਸਿੰਘ ਨੇ ਕੁੱਲ 10 ਵਾਰ ਚੋਣਾਂ ਲੜੀਆਂ। 1992 ਵਿੱਚ Jagmeet Singh Brar ਨੇ ਫਰੀਦਕੋਟ ਤੋਂ ਚੋਣ ਜਿੱਤੀ ਸੀ। ਬਰਾੜ ਅਕਾਲੀ ਦਲ ਨੂੰ ਸਭ ਤੋਂ ਜ਼ਿਆਦਾ ਭੰਡਦੇ ਰਹੇ, ਸੋ ਅਕਾਲੀ ਦਲ 'ਚ ਵੀ ਸ਼ਾਮਿਲ ਹੋਏ। ਸੋ ਹੁਣ BJP ਦੇ ਵਿੱਚ ਸ਼ਾਮਿਲ ਹੋਣ ਦੀਆਂ ਖਬਰਾਂ ਨੇ। Jagmeet Singh Brar ਜੋ Punjab ਦੇ ਸਿਆਸਤਦਾਨ ਨੇ, ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਦੇ ਹੁਣ BJP ਦੇ ਵਿੱਚ ਸ਼ਾਮਲ ਹੋਣ ਦੀਆਂ ਖਬਰਾਂ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ Jagmeet Singh Brar ਜਲਦ ਹੀ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਸੋ ਇੱਕ ਵਾਰ ਫਿਰ ਦੱਸ ਦਈਏ ਕਿ Jagmeet Singh Brar ਜੋ Congress ਦਾ ਵੀ ਹਿੱਸਾ ਰਹੇ ਨੇ, ਹੁਣ BJP ਦੇ ਵਿੱਚ ਸ਼ਾਮਲ ਹੋਣ ਦੀਆਂ ਖਬਰਾਂ ਨੇ। ਸੋ ਮੇਰੇ ਨਾਲ ਮੇਰੇ ਸਹਿਯੋਗੀ ਵਰੁਣ ਭੱਟ ਜੁੜ ਚੁੱਕੇ ਨੇ। ਵਰੁਣ, ਇਸ ਵੇਲੇ ਦੀ ਵੱਡੀ ਖਬਰ ਜੋ ਆ ਰਹੀ ਹੈ ਕਿ BJP ਦੇ ਵਿੱਚ Jagmeet Singh Brar ਸ਼ਾਮਲ ਹੋ ਸਕਦੇ ਨੇ, ਕਿੰਨੀਆਂ ਕੁ ਇਹ ਖਬਰਾਂ ਦੇ ਵਿੱਚ ਸੱਚਾਈ ਹੈ? ਕਿਉਂਕਿ ਜੋ ਖਬਰ ਆ ਰਹੀ ਹੈ ਕਿ ਉਹ ਸ਼ਾਮਲ ਜਲਦ ਹੋ ਸਕਦੇ ਨੇ, BJP ਆਗੂ ਨੇ ਜਿਹੜੇ ਉਹਨਾਂ ਦਾ ਸਵਾਗਤ ਕਰ ਸਕਦੇ ਨੇ।
ਜੀ ਬਿਲਕੁਲ ਪਰਵਿੰਦਰ, ਇਸ ਵੇਲੇ ਦੀ ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਆ ਰਹੀ ਹੈ ਕਿ ਜਗਮੀਤ ਬਰਾੜ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਇਹ BJP ਦੇ ਜੋ ਅੰਦਰੂਨੀ ਸੂਤਰ ਹੈਗੇ ਨੇ ਉਹਨਾਂ ਵੱਲੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ। ਹਾਲਾਂਕਿ ਉਹਨਾਂ ਦੀ ਜੁਆਇਨਿੰਗ ਤੋਂ ਪਹਿਲਾਂ ਨਾਮ ਜਿਹੜਾ ਹੈਗਾ ਉਹ ਡਿਸਕਲੋਜ਼ ਨਹੀਂ ਕੀਤਾ ਗਿਆ। ਜਗਮੀਤ ਬਰਾੜ ਹੋਣਾ ਦੇ ਨਾਲ ਦੋ ਹੋਰ ਹੈਗੇ ਨੇ ਸਿਆਸੀ ਲੀਡਰ, ਉਹ OSD level ਦੇ ਨੇ ਜਾਂ ਕੋਈ ਹੋਰ ਲੈਵਲ ਦੇ ਨੇ, ਇਹ ਵੀ ਹਜੇ ਤੱਕ ਨਾਮ ਦਾ ਖੁਲਾਸਾ ਨਹੀਂ ਹੋਇਆ। ਪਰ ਇਹ ਜ਼ਰੂਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੱਜ Punjab ਭਾਜਪਾ ਪ੍ਰਧਾਨ ਸੁਨੀਲ ਜਾਖੜ, ਵਰਕਿੰਗ Punjab ਭਾਜਪਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਤਮਾਮ Punjab ਭਾਜਪਾ ਦੀ ਕੋਰ ਕਮੇਟੀ ਦੇ ਮੈਂਬਰ ਜੋ ਹਨ ਉਹ ਇੱਥੇ ਇਸ ਜੁਆਇਨਿੰਗ ਤੋਂ ਪਹਿਲਾਂ ਸ਼ਾਮਲ ਰਹਿਣਗੇ। ਤੇ ਇਸ ਜੁਆਇਨਿੰਗ ਨੂੰ ਲੈ ਕੇ ਜੇਕਰ ਚਰਚਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਕਾਫੀ ਸਮੇਂ ਤੋਂ ਜੇਕਰ ਜਗਮੀਤ ਬਰਾੜ ਹੋਣਾ ਦੀ ਗੱਲ ਕਰੀਏ ਤਾਂ 2019 ਦੀ ਲੋਕ ਸਭਾ ਦੇ ਵਿੱਚ ਜਿਹੜਾ ਹੈਗਾ ਉਸ ਤੋਂ ਪਹਿਲਾਂ ਇਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਂਦੇ ਹੈਗੇ ਨੇ। ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਇਹਨਾਂ ਨੂੰ ਓਪਰਚੁਨਿਸਟ, ਜੇਕਰ ਤੁਹਾਨੂੰ ਯਾਦ ਹੋਵੇ ਤਾਂ ਮੌਕਾ ਪ੍ਰਸਤ ਇਹਨਾਂ ਨੂੰ ਕਿਹਾ ਸੀ, ਲੇਕਿਨ ਉਸ ਵੇਲੇ ਸੁਖਬੀਰ ਸਿੰਘ ਬਾਦਲ ਤੇ ਇਹਨਾਂ ਨੇ ਜਗਮੀਤ ਬਰਾੜ ਹੋਣਾ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਵਾਇਆ, ਲੇਕਿਨ ਉੱਥੇ ਵੀ ਜਦੋਂ ਇਹ ਆਏ ਤਾਂ ਉੱਥੇ ਵੀ ਫਿਰ ਇਹ ਪਾਰਟੀ ਦੇ ਵਿੱਚ ਆਪਣੀ ਆਵਾਜ਼ ਨੂੰ ਜਿਹੜਾ ਚੁੱਕਦੇ ਰਹੇ। ਤਾਂ ਕਿਤੇ ਨਾ ਕਿਤੇ ਉਸ ਅਕਾਲੀ ਦਲ ਦੇ ਵਿੱਚ ਵੀ ਇਹ ਸ਼ਾਂਤ ਰਹੇ ਜਾਂ ਲਗਾ ਲਓ ਇਹਨਾਂ ਦੀ ਆਵਾਜ਼ ਨੂੰ ਇਹ ਚੁੱਪ ਰਹੇ। ਤਾਂ ਹੁਣ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਗਮੀਤ ਬਰਾੜ ਜਿਹੜੀ ਵੱਡੀ ਪਾਰਟੀ ਹੈਗੀ ਹੈ ਭਾਜਪਾ, ਉਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਹਾਲਾਂਕਿ ਉਹਨਾਂ ਦੇ ਨਾਲ ਹੋਰ ਦੋ ਲੋਕ ਕੌਣ ਨੇ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। ਥੋੜੀ ਦੇਰ ਬਾਅਦ ਜਿਹੜੀ ਇਹ ਤਸਵੀਰ ਹੈਗੀ ਆ ਉਹ ਸਾਫ਼ ਹੋ ਜਾਏਗੀ। ਤੁਹਾਨੂੰ ਦੱਸ ਦਈਏ ਕਿ ਜੀ
ਜੀ, ਕੀ ਲੱਗਦਾ ਹੈ ਕਿ 2027 ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਫਿਰ ਟਿਕਟ ਲੈਣਗੇ ਜਗਮੀਤ ਬਰਾੜ BJP ਵੱਲੋਂ?
ਇਹ ਤਾਂ ਹੁਣ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈਗੀ ਆ, ਹਾਈ ਕਮਾਨ ਹੈਗੀ ਆ, ਉਹੀ ਇਸ ਦਾ ਫੈਸਲਾ ਕਰੇਗੀ। ਹਾਲਾਂਕਿ ਸਿਆਸਤ ਦੇ ਵਿੱਚ ਜੇਕਰ ਕੋਈ ਵੱਡਾ ਸਿਆਸੀ ਲੀਡਰ ਜਗਮੀਤ ਬਰਾੜ ਇੱਕ ਚੰਗੇ ਬੁਲਾਰੇ ਜਿਹੜੇ ਹੈਗੇ ਨੇ ਉਹ ਮੰਨੇ ਜਾਂਦੇ ਹੈਗੇ ਨੇ, ਲੇਕਿਨ ਉਹ ਇਸ ਚੀਜ਼ ਲਈ ਵੀ ਮੰਨੇ ਜਾਂਦੇ ਹੈਗੇ ਨੇ ਜਿਸ ਪਾਰਟੀ ਦੇ ਵਿੱਚ ਰਹਿੰਦੇ ਨੇ ਉਸ ਦੇ ਖਿਲਾਫ ਵੀ ਉਹ ਚੱਲ ਪੈਂਦੇ ਹੈਗੇ ਨੇ। ਤਾਂ ਉਹ Congress ਦੀ ਵਰਕਿੰਗ ਕਮੇਟੀ ਦੇ ਵਿੱਚ ਵੀ ਸਨ, ਲੇਕਿਨ ਉਹ ਜਦੋਂ ਹਟੇ, ਪਿੱਛੇ ਹਟੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਦੀ ਜਿਸ ਤਰੀਕੇ ਦੇ ਨਾਲ ਉਹ ਬਾਹਰ ਹੋਏ, ਤਾਂ ਉਸ ਤੋਂ ਬਾਅਦ ਉਹ ਤ੍ਰਿਣਮੂਲ Congress ਜਿਹੜੀ ਹੈਗੀ ਹੈ ਉਹਦੇ ਵਿੱਚ ਗਏ ਤੇ ਉੱਥੇ ਉਹ ਇਹਨਾਂ ਨੇ ਕਾਫੀਆਂ ਜਿਹੜੀਆਂ ਪਾਰਟੀਆਂ ਉਹ ਬਦਲੀਆਂ। ਤਾਂ ਹੁਣ ਇਹ ਭਾਜਪਾ ਦੇ ਵਿੱਚ ਆ ਰਹੇ ਨੇ ਤਾਂ ਓਬਵੀਅਸ ਹੈ ਕਿ Punjab ਭਾਜਪਾ ਨੂੰ ਕੁਝ Punjab ਦੇ ਵਿੱਚ ਵੱਡੇ ਚਿਹਰਿਆਂ ਦੀ ਵੀ ਲੋੜ ਹੈਗੀ ਹੈ, ਸਿੱਖ ਚਿਹਰਿਆਂ ਦੀ ਜ਼ਰੂਰਤ ਹੈਗੀ ਹੈ। ਜੇਕਰ ਇਹ ਭਾਜਪਾ ਦੇ ਵਿੱਚ ਆ ਰਹੇ ਨੇ ਤਾਂ ਫੋਰ ਸ਼ੋਰ ਹੈ ਕਿ 2027 ਦੇ ਵਿੱਚ ਉਹਨਾਂ ਨੂੰ ਮੈਦਾਨ ਦੇ ਵਿੱਚ Punjab BJP ਜ਼ਰੂਰ ਉਤਾਰੇਗੀ। ਜੀ ਪਰਮਿੰਦਰ।
ਜੀ, ਸ਼ੁਕਰੀਆ ਵਰੁਣ ਪੂਰੀ ਜਾਣਕਾਰੀ ਲਈ। ਸੋ ਇੱਕ ਵਾਰ ਫਿਰ ਦੱਸ ਦਈਏ ਕਿ ਜਗਮੀਤ ਸਿੰਘ ਬਰਾੜ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਅਕਸਰ ਜਗਮੀਤ ਸਿੰਘ ਬਰਾੜ ਸੁਰਖੀਆਂ ਦਾ ਹਿੱਸਾ ਰਹੇ ਨੇ। ਸੋ ਸਿਆਸਤਦਾਨ ਨੇ, Punjab ਦੇ ਚੰਗੇ ਬੁਲਾਰੇ ਨੇ, ਉਹਨਾਂ ਦੇ ਬਿਆਨ ਸੁਰਖੀਆਂ ਦਾ ਹਿੱਸਾ ਬਣਦੇ ਨੇ। ਅਕਾਲੀ ਦਲ ਦੇ ਖਿਲਾਫ ਵੀ ਮੋਰਚਾ ਖੋਲ੍ਹਦੇ ਰਹੇ ਜਗਮੀਤ ਸਿੰਘ ਬਰਾੜ ਕਿਸੇ ਸਮੇਂ। ਸੋ ਹੁਣ ਉਹ BJP ਦੇ ਵਿੱਚ ਸ਼ਾਮਲ ਹੋਣ ਦੀਆਂ ਖਬਰਾਂ ਨੇ, ਹੁਣ ਦੇਖਣਾ ਹੋਵੇਗਾ ਕਦੋਂ ਸ਼ਾਮਲ ਹੁੰਦੇ ਨੇ। ਸੋ ਵੱਡੀ ਖਬਰ ਹੈ, ਇੱਕ ਵਾਰ ਫਿਰ ਦੱਸ ਦਈਏ ਕਿ ਜਗਮੀਤ ਸਿੰਘ ਬਰਾੜ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ।